MOONAK ਹੰਸਰਾਜ ਪਾਰਕ ਵਿਖੇ ਯੋਗਾ ਕੋਚ ਮੈਡਮ ਰਾਧਿਕਾ ਵੱਲੋਂ ਫ੍ਰੀ ਕੈਂਪ ਰੋਜ਼ਾਨਾ ਸਵੇਰੇ 5:30 ਵਜੇ ਤੋਂ 7 ਵਜੇ ਤੱਕ ਰੋਜ਼ਾਨਾ ਕਰਵਾਇਆ ਜਾ ਰਿਹਾ ਹੈ। ਯੋਗਾ ਕੈਂਪ ਵਿੱਚ ਸ਼ਾਮਲ ਵਿਅਕਤੀਆਂ ਨੂੰ ਲੋਕ ਭਲਾਈ ਦਾ ਸੁਨੇਹਾ ਨਿਊਜ਼ ਚੈਨਲ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਸਮੂਹ ਵਿਅਕਤੀਆਂ ਜਿਸ ਦਿਨ ਤੋਂ ਯੋਗਾ ਕੈਂਪ ਵਿੱਚ ਸ਼ਾਮਲ ਹੋ ਰਹੇ ਹਾਂ, ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਰਿਹਾ ਹੈ। ਇਸ ਮੌਕੇ ਉਹਨਾਂ ਵੱਲੋਂ ਯੋਗਾ ਕੋਚ ਮੈਡਮ ਰਾਧਿਕਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਲੋਕ ਭਲਾਈ ਦਾ ਸੁਨੇਹਾ ਟੀਵੀ ਤੋਂ ਬਲਦੇਵ ਸਿੰਘ ਸਰਾਓ ਦੀ MOONAK ਤੋਂ ਖਾਸ ਰਿਪੋਰਟ।
ਅੱਜ ਆਪਾਂ ਪਹੁੰਚੇ ਹਾਂ ਜੀ ਹੰਸਰਾਜ ਪਾਰਕ, ਜਿੱਥੇ ਭਗਵੰਤ ਮਾਨ ਜੀ ਦੁਆਰਾ ਯੋਗਾ ਕੈਂਪ ਚਲਾਇਆ ਗਿਆ। ਸਪੈਸ਼ਲ ਟੀਚਰ ਰੱਖੇ ਗਏ ਨੇ। ਉਹਨਾਂ ਸੰਬੰਧ 'ਚ ਆਪਣੇ ਰਿੰਕੂ ਸੈਣੀ ਐਮਸੀ ਜੀ ਤੋਂ ਪੁੱਛਦੇ ਹਾਂ ਵੀ ਯੋਗਾ ਦਾ ਕਿੰਨਾ ਕੁ ਇਹਨਾਂ ਨੂੰ ਬੈਨੀਫਿਟ ਹੋਇਆ ਤੇ ਕਿੰਨਾ ਕੁ ਬਾਕੀ ਮੈਂਬਰਾਂ ਨੂੰ। ਐਮਸੀ ਸਾਹਿਬ, ਤੁਹਾਡੇ ਤੋਂ ਪੁੱਛ ਰਹੇ ਹਾਂ ਜੀ, ਇਹ ਕੈਂਪ ਜਿਹੜਾ ਸ਼ੁਰੂ ਹੋਇਆ ਹੈ ਯੋਗਾ ਦਾ, ਸਰਕਾਰ ਦੁਆਰਾ ਚਲਾਇਆ ਗਿਆ, ਬਿਮਾਰੀਆਂ ਤੋਂ ਰਾਹਤ ਦੁਆਰਾ ਚਲਾਇਆ ਗਿਆ, ਤੁਸੀਂ ਕੀ ਕਹੋਗੇ ਇਸ ਕੈਂਪ ਬਾਰੇ ਜੀ?
ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਜੀ। ਇਕੱਲੇ ਇਕੱਲੇ ਬੰਦੇ ਦੀ ਸਿਹਤ ਦਾ ਖਿਆਲ ਹੀ ਰੱਖਿਆ ਜਾ ਰਿਹਾ ਇੱਕ ਕਿਸਮ ਦਾ। ਸਾਨੂੰ ਉਮੀਦ ਨਹੀਂ ਸੀ ਵੀ MOONAK ਵਰਗੇ ਕਸਬੇ 'ਚ ਵੀ ਟ੍ਰੇਨਰ ਟੀਚਰ ਦੇਣਗੇ ਸਾਨੂੰ ਯੋਗਾ ਕਰਾਉਣ ਵਾਸਤੇ, ਔਰ ਇਹਦੇ ਫਾਇਦੇ ਤਾਂ ਕੋਈ ਹੱਦ ਨਹੀਂ ਜਿੰਨਾ ਫਾਇਦਾ ਜੀ।
ਤੇ ਐਮਸੀ ਸਾਹਿਬ, ਕਿੰਨੇ ਟੀਚਰ ਰੱਖੇ ਹੋਏ ਨੇ ਆਪਣੇ MOONAK 'ਚ ਯੋਗਾ ਵਾਸਤੇ?
ਆਪਣੇ MOONAK 'ਚ ਮੈਕਸੀਮਮ 2 ਜਾਂ 3 ਟੀਚਰ ਨੇ।
ਤੇ ਉਰੇ ਆਪਣੇ ਹੰਸਰਾਜ ਪਾਰਕ 'ਚ ਕਿਹੜੇ ਮੈਡਮ ਕਰਾਉਂਦੇ?
ਮੈਡਮ ਰਾਧਿਕਾ ਜੀ ਕਰਾਉਂਦੇ ਨੇ।
ਅੱਛਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜੀ?
ਮੈਡਮ ਰਾਧਿਕਾ ਜੀ ਆਉਂਦੇ ਨੇ, 5:30 ਆਉਂਦੇ ਨੇ, ਦੋ ਕਲਾਸਾਂ ਲਾਉਂਦੇ, ਪਹਿਲਾਂ ਲੇਡੀਜ਼ ਦੀ ਕਲਾਸ, ਉਸ ਤੋਂ ਬਾਅਦ ਸਾਡੀ ਜੈਂਟਸ ਦੀ।
ਤੇ ਕਿੰਨੇ ਘੰਟੇ ਕਰਾਉਂਦੇ ਨੇ?
ਇਹ 5:30 ਤੋਂ 7:30 ਵਜੇ ਤੱਕ।
2 ਘੰਟੇ ਕਰਾਉਂਦੇ ਨੇ ਲਗਭਗ।
ਹਾਂਜੀ।
2 ਘੰਟੇ ਤੋਂ ਉੱਪਰ ਹੀ ਕਰਾਉਂਦੇ ਨੇ ਲਾ ਲਓ।
ਹਾਂਜੀ, 2 ਘੰਟੇ ਤੋਂ ਉੱਪਰ ਹੋ ਜਾਂਦਾ, ਘੱਟ ਨਹੀਂ ਹੁੰਦਾ।
ਤੇ ਕਿੰਨੇ ਕੁ ਤੁਸੀਂ ਮੈਂਬਰ ਜੁੜ ਗਏ ਇਸ ਯੋਗਾ ਨਾਲ?
ਅਸੀਂ 25 ਮੈਂਬਰ ਆ ਜੀ।
ਰੂਟੀਨ ਚ ਆ ਰਹੇ ਨੇ ਸਾਰੇ?
ਰੂਟੀਨ ਚ ਆ ਰਹੇ, ਇੱਕ ਦੋ ਮਿਸ ਹੋ ਜਾਂਦਾ, ਕੰਮ ਹੋ ਜਾਂਦਾ, ਨਹੀਂ 25 ਮੈਂਬਰ ਆਉਂਦੇ ਨੇ।
ਤੇ ਮੈਡਮ ਵਧੀਆ ਤਰੀਕੇ ਨਾਲ ਕਰਾਉਂਦੇ ਨੇ ਯੋਗਾ?
ਬਹੁਤ ਵਧੀਆ ਕਰਾਉਂਦੇ ਨੇ ਜੀ। ਜਿਨ੍ਹਾਂ ਤੋਂ ਗੋਡਿਆਂ ਭਾਰ ਬੈਠਿਆ ਨਹੀਂ ਜਾਂਦਾ ਸੀ, ਅੱਜ ਆਰਾਮ ਨਾਲ ਬੈਠ ਸਕਦੇ ਨੇ। ਕੱਲਾ ਕੱਲਾ ਅੰਗ ਮੁੜਨ ਲੱਗਿਆ ਕਹਿਣ ਦਾ ਭਾਵ।
ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈ। ਤੇ ਕਿੰਨੇ ਦਿਨਾਂ ਤੋਂ ਚਾਲੂ ਹੈ ਇਹ ਯੋਗਾ ਕੈਂਪ?
ਇਹਨਾਂ ਨੂੰ ਘੱਟੋ ਘੱਟ ਹੋ ਗਏ 4-5 ਮਹੀਨੇ ਤੋਂ ਜ਼ਿਆਦਾ ਉੱਪਰ ਹੀ ਹੋ ਗਏ।
ਅੱਛਾ ਅੱਛਾ। ਤੇ ਪਿੰਡਾਂ ਵਾਲੇ ਤੇ MOONAK ਦੇ ਲੋਕਾਂ ਨੂੰ ਤੇ ਆਸ-ਪਾਸ ਦੇ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਲਾਓਗੇ ਲੋਕਾਂ ਨੂੰ?
ਸਾਰੇ ਪਿੰਡਾਂ ਨੂੰ ਇਹੀ ਬੇਨਤੀ ਹੈ ਕਿ ਯੋਗਾ ਨਾਲ ਜੁੜੋ ਤੇ ਤੰਦਰੁਸਤ ਰਹੋ, ਆਪਣਾ ਕੰਮ ਕਾਰ ਵਧੀਆ ਤਰੀਕੇ ਨਾਲ ਕਰਿਆ ਜਾਂਦਾ।
ਤੇ ਕੈਮਰਾਮੈਨ ਜੀ, ਆਪਾਂ ਮੈਡਮ ਜੀ ਨਾਲ ਵੀ ਗੱਲਬਾਤ ਕਰਦੇ ਹਾਂ ਜੀ, ਤੇ ਕਦ ਤੋਂ ਕਰਾ ਰਹੇ ਨੇ ਇਹ, ਮੈਡਮ ਜੀ, LBS ਤੁਹਾਡਾ ਧੰਨਵਾਦ ਜੀ। ਤੇ ਮੈਡਮ, ਤੁਹਾਨੂੰ ਪੁੱਛਿਆ ਜਾ ਰਿਹਾ ਜੀ, ਯੋਗਾ ਤੁਸੀਂ ਕਲਾਸਾਂ ਸ਼ੁਰੂ ਕੀਤੀਆਂ ਨੇ, ਸਰਕਾਰ ਦੁਆਰਾ ਇਹ ਚਲਾਈ ਹੈ ਵੀ ਘਰ ਘਰ ਕੋਈ ਬਿਮਾਰ ਨਾ ਰਵੇ। ਮੈਂ ਦੇਖੋ ਦੇਸੀ ਲਫ਼ਜ਼ਾਂ 'ਚ ਹੀ ਕਹੂੰਗਾ ਤੁਹਾਨੂੰ, ਘਰ ਘਰ ਕੋਈ ਬਿਮਾਰ ਨਾ ਰਵੇ। ਤੇ ਕਿੰਨੇ ਟਾਈਮ ਤੋਂ ਤੁਹਾਡੇ ਕੋਲੇ ਮਤਲਬ ਯੋਗਾ 'ਚ ਕਲਾਸਾਂ ਤੁਸੀਂ ਸ਼ੁਰੂ ਕੀਤੀਆਂ ਹੋਈਆਂ ਨੇ, ਕਿੰਨੇ ਕੁ ਆਉਂਦੇ ਨੇ?
ਵੈਸੇ ਤਾਂ ਇਹ ਪ੍ਰੋਜੈਕਟ 2-3 ਸਾਲਾਂ ਤੋਂ ਸਟਾਰਟ ਹੋਇਆ। ਮੇਰੀ ਜੁਆਇਨਿੰਗ ਪਹਿਲਾਂ ਹੁਸ਼ਿਆਰਪੁਰ ਸੀਗੀ ਤੇ ਫਿਰ ਹੁਣ ਇੱਥੇ ਮੈਂ MOONAK ਆਈ ਹਾਂ ਤੇ ਇੱਥੇ 2-3 ਮਹੀਨੇ ਹੋ ਗਏ ਯੋਗਾ ਕਲਾਸ ਸਟਾਰਟ ਹੋਈ ਨੂੰ।
ਮੈਡਮ, ਦੇਖਣ ਜਾਏ ਲੇਡੀਜ਼ ਬਹੁਤ ਘੱਟ ਕਰਦੇ ਕਿ ਮੇਰੇ ਲੇਡੀਜ਼ ਵੀ ਤੁਹਾਡੇ ਕੋਲ ਆਉਂਦੀਆਂ ਨੇ ਕੈਂਪ?
ਹਾਂਜੀ, ਬਹੁਤ ਆਉਂਦੀਆਂ ਨੇ।
ਠੀਕ ਹੈ ਜੀ, ਕਿਉਂਕਿ ਲੇਡੀਜ਼ ਵੀ ਚਾਹੁੰਦੀਆਂ ਨੇ ਵੀ ਅਸੀਂ ਵੀ ਬਿਮਾਰੀਆਂ ਤੋਂ ਰਾਹਤ ਪਾਈਏ, ਜੈਂਟਸ ਜ਼ਿਆਦਾ ਦੇਖਦੇ ਆ। ਬਾਕੀ ਤੁਹਾਡੇ ਬਾਅਦ ਸਟੂਡੈਂਟ ਸਾਰੇ ਦੇਖੀ ਜਾਣੇ, ਸਾਰੇ ਫਿੱਟ ਲੱਗਦੇ ਨੇ ਜੀ। 2 ਮਹੀਨੇ 'ਚ ਆਪ ਹੀ ਦੱਸਿਆ ਇਹਨਾਂ ਨੇ, ਫਿਟਨੈਸ ਹੈ, ਐਕਟਿਵ ਰਹਿੰਦੇ ਆ ਦਿਨ 'ਚ ਦੁਕਾਨ ਤੇ, ਸ਼ੋਪ ਤੇ, ਦਫ਼ਤਰਾਂ 'ਚ। ਤੇ ਕਹਿੰਦੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸੁਸਤੀ ਨਹੀਂ ਹੈਗੀ। ਤੇ ਮੈਡਮ ਜੀ, ਤੁਸੀਂ ਬਹੁਤ ਪੁੰਨ ਦਾ ਕੰਮ ਵੀ ਕਰ ਰਹੇ ਹੋ ਤੇ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ MOONAK ਦੇ ਲੋਕਾਂ ਨੂੰ ਬਿਮਾਰੀ ਤੋਂ ਬਚਾਇਆ। ਤੇ ਅੱਗੇ ਤੋਂ ਵੀ ਆਸ ਕਰਾਂਗੇ ਵੀ ਤੁਸੀਂ ਇਸੇ ਤਰ੍ਹਾਂ ਕੈਂਪਾਂ ਨੂੰ ਜਾਰੀ ਰੱਖਿਓ। ਹੁਣ ਤੁਸੀਂ 2 ਘੰਟੇ, 2.25 ਘੰਟੇ ਕਰਾਉਂਦੇ ਹੋ। ਮੈਡਮ ਜੀ, ਬੇਨਤੀ ਹੈ, ਜੇ ਮੈਂਬਰ ਵੱਧ ਜਾਣ, ਤੁਸੀਂ 3 ਘੰਟੇ ਵੀ ਕਰਾ ਦਿਓ, ਤਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਇਸ ਗੱਲ ਦਾ?
ਨਹੀਂ, ਨਹੀਂ।
ਤਾਂ MOONAK ਦੇ ਆਸ-ਪਾਸ ਦੇ ਲੋਕਾਂ ਨੂੰ ਤੇ MOONAK ਦੇ ਲੋਕਾਂ ਨੂੰ ਤੁਸੀਂ ਆਉਣ ਵਾਸਤੇ ਕੀ ਕਹੋਗੇ?
ਬਸ ਆਹੀ ਹਾਂਜੀ, ਮੈਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹਾਂਗੀ ਕਿ ਜ਼ਰੂਰ ਯੋਗਾ ਨਾਲ ਜਿੰਨਾ ਥੋੜੇ ਤੋਂ ਥੋੜਾ ਟਾਈਮ ਵੀ ਕੱਢ ਕੇ ਜੇ ਤੁਸੀਂ ਯੋਗ ਕਰੋਗੇ ਤਾਂ ਇਹ ਤੋਂ ਵੱਧ ਕੇ ਤੁਹਾਡੇ ਲਈ ਕੁਝ ਨਹੀਂ ਹੈ, ਲਾਈਫ ਤੋਂ ਵੱਧ ਕੇ ਕੁਝ ਨਹੀਂ ਹੁੰਦਾ ਇਨਸਾਨ ਲਈ।
ਕਿਉਂਕਿ ਤੁਹਾਡਾ ਤਜਰਬਾ ਵੱਧ ਹੈ ਜੀ।
ਤਾਂ ਮੈਂ ਬੇਨਤੀ ਹੈ ਵੀ ਥੋੜਾ ਜਿਹਾ ਟਾਈਮ ਕੱਢੋ ਯੋਗ ਲਈ ਵੀ ਜੇ ਤੁਸੀਂ ਤੰਦਰੁਸਤ ਰਹਿਣਾ।
ਬਹੁਤ ਬਹੁਤ ਧੰਨਵਾਦ ਮੈਡਮ।